ਸਤਿ ਸ੍ਰੀ ਅਕਾਲ ਵੀ ਮੁੰਡਿਓ, ਕੀ ਹਾਲ ਚਾਲ ਆ? ਯੂਰੀਆ ਰੇਹ ਦੀ ਤਿਆਰੀ ਆ ਜੀ ਆਲੂਆਂ ਤੇ। ਇਹ ਵੈਰਾਈਟੀ ਆ ਗਈ FC3, ਇਹ ਪੈਪਸੀ ਦਾ ਆਲੂ ਹੈ ਜੀ ਸਾਰਾ। ਇਹਦੇ ਵਿੱਚ ਨਾਗੇ ਵਾਲਾ ਕੰਮ ਜਮਾਂ ਹੀ ਹੈ ਨਹੀਂਗਾ ਵੀ ਇੱਕ ਵੀ ਦਾਣਾ ਕਿਤੇ ਰਹਿ ਗਿਆ ਹੋਵੇ, ਮਿਸਿੰਗ ਹੋ ਗਈ ਹੋਵੇ। ਬਹੁਤ ਘੈਂਟ ਪਰਫਾਰਮੈਂਸ ਆ ਆਲੂ ਦੀ। ਲੱਗੇ ਪਏ ਆ, ਮੈਨੂੰ ਤਾਂ ਲੱਗਦਾ ਹਜੇ ਗੱਟਾ ਹੀ ਹੈਗਾ, ਡੱਬ ਹੀ ਹੈਗਾ ਸਿੱਟੀ ਆ, ਗੱਟਾ ਤਾਂ ਇਹਨਾਂ ਨੇ ਕਿਹੜਾ ਸਿੱਟਣਾ ਸੀ। ਆਪਾਂ ਤੋਂ ਬਿਨਾਂ ਕਿੱਥੇ ਕੰਮ ਰੁੜਦਾ। ਇਹਦੀ ਬਾਈ ਪਰਫਾਰਮੈਂਸ ਆਲੂ ਦੀ ਬਹੁਤ ਘੈਂਟ ਆ, ਬਹੁਤ ਛੇਤੀ ਆਲੂ ਤਿਆਰ ਹੁੰਦਾ। ਕਣਕ ਆਪਣੇ ਗੁਆਂਢੀਆਂ ਦੀ ਮੈਨੂੰ ਲੱਗਦਾ ਬਿਰਲੀ ਹੋਈ ਥੋੜ੍ਹੀ ਜਿਹੀ ਕਿਤੇ ਕਿਤੇ, ਪਤਾ ਨਹੀਂ ਚਾਰ ਚਾਰ ਪੰਜ ਪੰਜ ਉਰੇ ਵਿੱਚ ਉੱਗਰੇ ਨਹੀਂ। ਪਹਿਲਾਂ ਆਏ ਸੀਗੇ ਵੀ ਜਾ ਕੇ ਰੇਹ ਸਿੱਟਾਂਗੇ, ਪਤਾ ਨਹੀਂ ਕਿੰਨਾ ਕੁ ਰੇਹ ਸਿੱਟਿਆ, ਆ ਕੇ ਚਾਹ ਕਰਕੇ ਪੀਤੀ ਆ। ਰੇਹ ਕਿਹੜਾ ਸਿੱਟਣਾ ਸੀ ਇਹਨਾਂ ਨੇ। ਹੁਣ ਆਪਾਂ ਆ ਗਏ, ਆਪਾਂ ਪਾਵਾਂਗੇ ਖਲਿਆਰੇ, ਚੱਕ ਦਿਆਂਗੇ ਫੱਟੇ। ਐ ਨਹੀਂ ਪਤਾ ਕਿੰਨਾ ਆਥਣ ਤੱਕ ਹੀ ਦੱਬੀ ਫਿਰਨ ਕਿਤੇ, ਆਥਣ ਤੱਕ ਹੀ ਸਟਾਈ ਜਾਣ। ਪੁੱਛਦੇ ਆ ਕਿੰਨਾ ਕੁ ਸਿੱਟਣਾ। ਉਹ ਪੱਪੂ ਗਿਆ ਕਰਕੇ ਨਾ ਪਹਿਲਾਂ ਤਾਂ ਪਸ਼ੂਆਂ ਦਾ ਹੀ ਕੰਮ ਵੱਧ ਹੋ ਜਾਂਦਾ, ਤੜਕੇ ਸਿੱਧੇ ਹਾਂ ਉੱਠ ਕੇ ਪਸ਼ੂਆਂ ਵਾਲਾ ਕੰਮ ਹੋ ਜਾਂਦਾ। ਹੁਣ ਵਿਹਲੇ ਹੋ ਕੇ ਮੈਂ ਕਿਹਾ ਚੱਲ ਨਾਲ ਲੱਗ ਕੇ ਸਟਾ ਨਿਆਰੇ, ਕੰਮ ਛੇਤੀ ਨਿਬੜੂ। ਕੰਪਨੀ ਵਾਲੇ ਆਲੂਆਂ ਤੇ ਨਾ ਸਪਰੇਅ ਵਾਲਾ ਕੰਮ ਜ਼ਿਆਦਾ ਹੋ ਜਾਂਦਾ ਥੋੜ੍ਹਾ ਜਿਹਾ। ਰੇਹ ਤਾਂ ਇਹ ਤੇ ਤਿੰਨ ਕੁ ਗੱਟੀ ਪੈਂਦੇ, ਪਰ ਸਪਰੇਹਾਂ ਬਹੁਤ ਹੁੰਦੀਆਂ ਇਹਤੇ। ਮੋਲਾ ਤੇ ਬੂਟਾ ਤੇ ਗਗਨਾ ਸਿੰਘ aulakh ਉਹ ਤੋਂ ਬਾਹਰ ਹੀ ਖੜਾ ਗਾ, ਦੋ ਬੰਦੇ ਰੇਹ ਸਿੱਟਦੇ ਆ। ਇੱਕ ਆਹ ਆਪਣਾ ਬਾਈ ਗੁਰਵਿੰਦਰ ਘਾਂਗੇ ਵਾਲੇ ਦਾ ਫੈਨ ਆ, ਇਹ ਕਹਿੰਦਾ ਨੀ ਕੈਪ ਚੜਾ ਕੇ ਰੇਹ ਸਿੱਟਣਾ। ਕਿਉਂ ਮੋਲਾ, ਕਿਵੇਂ ਲੱਗਦਾ, ਠੰਡ ਲੱਗਦੀ ਹੈ ਕਿ ਗਰਮੀ ਲੱਗਦੀ ਹੈ?
ਕੁਛ ਨਹੀਂ ਲੱਗਦਾ, ਵਾਹਣ ਗਿੱਲਾ।
ਗਿੱਲਾ ਫਿਰ ਕੁਛ ਤਾਂ ਲੱਗਦੀ ਹੋਊ ਜੇ ਵਾਹਣ ਗਿੱਲਾ ਤਾਂ।
ਜ਼ੋਰ ਲੱਗਦਾ।
ਹੈਂ?
ਜ਼ੋਰ ਲੱਗਦਾ ਕੰਮ 'ਚ।
ਨਾਲੇ ਕਹਿੰਦਾ ਸੀ ਕਰੜੀ ਕਰਕੇ ਚਾਹ ਪੀਵਾਂਗੇ ਆ ਕੇ।
ਰੋਟੀ ਤੋਂ ਪਹਿਲਾਂ ਖਾਧਾ
ਹੂੰ।
ਉਹ ਨਾ ਕਰੀ।
ਸਿੱਟੋਗੇ ਫਿਰ ਮੈਂ ਲੱਗਾ ਨਾਲ, ਭਰੋ ਡੱਬ ਮੇਰੇ ਲਈ ਫਿਰ।
ਨਾ ਨਾ, ਤੂੰ ਬਲੌਗ ਬਣਾ ਭਾਈ। ਆਹ ਦੇਖੋ।
ਮੋਲਿਆ ਬੈਲਟ ਵੀ ਲਾਈ ਵੀ ਆ ਨਾਲ। ਬੈਲਟ ਲਾ ਕੇ ਰੇਹ ਸਿੱਟਦਾ ਬਾਈ। ਕਹਿੰਦਾ ਪੈਂਟ ਥੱਲੇ ਢੱਗ ਪੈਂਦੀ ਆ।
ਇਹਦਾ ਫੋਨ ਤੇ ਪਤਾ ਸੀ, ਇਹ ਜਿੱਪ ਵਾਲੀ ਲੋਅਰ ਆ, ਜਿੱਪ ਵਾਲੀ ਲੋਅਰ ਹੁਣ ਲੱਕ ਤੇ ਖੜਦੀ ਨਹੀਂ। ਚਲੋ ਬਾਈ ਓਏ।
ਇਹਦੇ ਵੀ ਪਾਉਣਾ ਜੀ।
ਹੈਂ? ਕੀ ਚੱਕਰ ਪੈ ਗਿਆ?
ਯਾਰ ਆਪਾਂ ਤਾਂ ਬਾਅਦ ਚ ਹੀ ਕੰਮ ਕਰਾਇਆ।
ਆਪਾਂ ਨੂੰ ਕਦੇ ਇੱਕ ਡੱਬ ਸੀ ਉਹ ਕਰ ਲਓ।
ਹੋਰ।
ਲੈ ਮਿੱਤਰੋ, ਹੁਣ ਅਸੀਂ ਸੱਟ ਲਗੇ ਰੇਹ ਤੇ ਹੁਣ ਆਪਾਂ ਦੇਖਦੇ ਆ ਜੇ ਟਾਈਮ ਲੱਗਿਆ ਤਾਂ ਸ਼ਾਮ ਨੂੰ, ਤੇ ਨਹੀਂ ਕੱਲ ਨੂੰ ਤਾਂ ਫਿਰ ਪੱਕਾ ਹੀ ਮਿਲਾਂਗੇ। ਧੰਨਵਾਦ ਜੀ।